ਬਲਵਾਨ ਹੋਸੀ, ਕਲਗੀਧਰ ਪਾਤਸ਼ਾਹ ਖੁਦ ਕਿੱਡੇ ਕੁ ਬਲਵਾਨ ਹੋਣਗੇ। ਸ਼ਹਿਨਸ਼ਾਹ ਨੇ ਪੰਜ ਬਾਣੀਆਂ ਪੜ੍ਹ ਕੇ ਖੰਡੇ ਦੀ ਪੌਲ ਤਿਆਰ ਕੀਤੀ। ਖੰਡੇ ਦੀ ਪੌਲ ਛਕ ਕੇ ਕਟੇ ਹੋਏ ਸੀਸ ਨੂੰ ਤਲੀ ਤੇ ਟਿਕਾ ਕੇ ਬਾਬਾ ਦੀਪ ਸਿੰਘ ਵਰਗੇ ਬਜ਼ੁਰਗ ਅਵਸਥਾ 3-3 ਮੀਲ ਖੰਡਾ ਖੜਕਾ ਗਏ। ਪਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਇਸ਼ਨਾਨ ਦਾ ਮਹੱਤਵ ਕਿਵੇਂ ਵੱਡਾ ਹੈ। ਇੱਥੇ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਸਰੋਵਰ ਅੰਮ੍ਰਿਤਸਰ ਬਣਿਆ ਹੈ। ਉਸ ਸਰੋਵਰ ਦੇ ਵਿਚਕਾਰ ਹਰਿਮੰਦਰ ਸਾਹਿਬ ਹੈ। ਮੰਨ ਲਓ ਕਿ ਉਹ ਜਿਹੜਾ ਦੋ ਧਾਰਾ ਖੰਡਾ ਟਿਕਾਇਆ ਸੀ ਵਿੱਚ ਹਰਿਮੰਦਰ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਝੂਲਦਾ, ਉਹਨੂੰ ਖੰਡਾ ਮੰਨ ਲਓ ਤੇ ਉਸ ਸਰੋਵਰ ਨੂੰ ਇੱਕ ਬਾਟੇ ਦੀ ਨਿਆਈਂ ਮੰਨ ਲਓ, ਬੜਾ ਵਿਸ਼ਾਲ ਬਾਟਾ, ਜਿੱਥੋਂ ਅਰਬਾਂ ਖਰਬਾਂ ਨੇ ਅੰਮ੍ਰਿਤ ਛਕ ਕੇ ਜਾਣਾ ਹੈ। ਤੇ ਜਿਸ ਤਰ੍ਹਾਂ ਸਤਿਗੁਰ ਮਹਾਰਾਜ ਨੇ ਪੰਜ ਬਾਣੀਆਂ ਪੜ੍ਹੀਆਂ ਸੀ।